ਪੰਜਾਬ ਦੇ ਵਿੱਚ ਇੱਕ ਟੋਲ ਪਲਾਜ਼ਾ ਹੋਰ ਬੰਦ ਹੋ ਸਕਦਾ ਹੈ। ਦਰਅਸਲ ਇਸ ਦੇ ਸੰਕੇਤ ਪੰਜਾਬ ਸਰਕਾਰ ਨੇ ਦਿੱਤੇ ਨੇ। ਮੀਡੀਆ ਰਿਪੋਰਟਾਂ ਰਾਹੀਂ ਇਹ ਜਾਣਕਾਰੀ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਪੰਜਾਬ ਦਾ 19ਵਾਂ ਟੋਲ ਪਲਾਜ਼ਾ ਜਿਹੜਾ ਉਹ ਬੰਦ ਕਰਨ ਦੇ ਵਿੱਚ ਲੱਗੀ ਹੋਈ ਹੈ। ਦਰਅਸਲ ਕੰਪਨੀ ਨੂੰ ਵੀ ਨੋਟਿਸ ਦੇ ਚੁੱਕੇ ਹੈ ਪੰਜਾਬ ਸਰਕਾਰ ਦੇ ਅਧਿਕਾਰੀ। ਬੀਐਨਆਰ ਡਿਪਾਰਟਮੈਂਟ ਜੋ ਪੰਜਾਬ ਸਰਕਾਰ ਦਾ ਹੈ, ਉਹ ਕੰਪਨੀ ਨੂੰ ਨੋਟਿਸ ਭੇਜ ਚੁੱਕਾ। ਹਾਲਾਂਕਿ ਟੋਲ ਪਲਾਜ਼ੇ ਦੀ ਉਸ ਦੀ ਮਿਆਦ ਜਿਹੜੀ ਹੈ ਮਈ 2027 ਤੱਕ ਉਹ ਰਹਿੰਦੀ ਹੈ, ਪਰ 2 ਸਾਲ ਪਹਿਲਾਂ ਹੀ ਉਹ ਟੋਲ ਪਲਾਜ਼ਾ ਬੰਦ ਹੋ ਸਕਦਾ ਹੈ। ਦਰਅਸਲ ਇਹ ਟੋਲ ਪਲਾਜ਼ਾ ਜਗਰਾਉਂ-ਨਕੋਦਰ ਰੋਡ ਤੇ ਹੈ। ਸਰਕਾਰ ਦਾ ਇਹ ਤਰਕ ਹੈ ਕਿ ਕੰਪਨੀ ਦੇ ਵੱਲੋਂ ਟੋਲ ਪਲਾਜ਼ੇ ਤੇ ਰਾਹਗੀਰਾਂ ਨੂੰ ਸਹੂਲਤਾਂ ਦੇਣ ਤੋਂ ਅਸਫਲ ਟੋਲ ਪਲਾਜ਼ਾ ਹੋ ਰਿਹਾ ਹੈ, ਜਿਸ ਕਰਕੇ ਉਸ ਕੰਪਨੀ ਨੂੰ ਨੋਟਿਸ ਭੇਜ ਦਿੱਤਾ ਗਿਆ ਬੰਦ ਕਰਨ ਦੇ ਵਾਸਤੇ। ਸਰਕਾਰ ਦਾ ਕਹਿਣਾ ਹੈ ਕਿ ਜੇਕਰ ਸਹੂਲਤਾਂ ਨਹੀਂ ਤਾਂ ਟੋਲ ਵੀ ਨਹੀਂ, ਤਾਂ ਇਹ ਸਹੂਲਤਾਂ ਨਹੀਂ ਤੇ ਟੋਲ ਵੀ ਨਹੀਂ ਦਾ ਕਹਿ ਕੇ ਸਰਕਾਰ ਨੇ ਕੰਪਨੀ ਨੂੰ ਨੋਟਿਸ ਭੇਜ ਦਿੱਤਾ। ਇਹ ਸਾਰੀ ਜਾਣਕਾਰੀ ਜੋ ਮੀਡੀਆ ਰਿਪੋਰਟਾਂ ਦੇ ਵਿੱਚੋਂ ਇਹ ਮਿਲ ਰਹੀ ਹੈ ਕਿ ਪੰਜਾਬ ਸਰਕਾਰ ਹੁਣ ਇੱਕ ਹੋਰ ਟੋਲ ਪਲਾਜ਼ਾ ਜਿਹੜਾ ਬੰਦ ਕਰਨ ਜਾ ਰਹੀ ਹੈ। ਦਰਅਸਲ ਜਦੋਂ ਦੀ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ, ਪੰਜਾਬ ਦੇ ਵਿੱਚ 18 ਟੋਲ ਪਲਾਜ਼ੇ ਜਿਹੜੇ ਨੇ ਉਹ ਪੰਜਾਬ ਦੇ ਵਿੱਚ ਬੰਦ ਹੋਏ ਨੇ ਤੇ ਹੁਣ 19ਵਾਂ ਟੋਲ ਪਲਾਜ਼ਾ ਸਰਕਾਰ ਬੰਦ ਕਰਨ ਦੇ ਵਿੱਚ ਲੱਗੀ ਹੋਈ ਹੈ। ਕੰਪਨੀ ਨੂੰ ਨੋਟਿਸ ਵੀ ਦੇ ਦਿੱਤਾ ਗਿਆ ਕਿ ਜੇਕਰ ਤੁਸੀਂ ਸਹੂਲਤਾਂ ਨਹੀਂ ਦੇਣੀਆਂ ਤਾਂ ਇਹ ਟੋਲ ਹੁਣ ਬੰਦ ਹੋਏਗਾ। 2 ਸਾਲ ਦੀ ਮਿਆਦ ਜਿਹੜੀ ਹੈ ਹਜੇ ਉਸ ਟੋਲ ਪਲਾਜ਼ੇ ਦੀ ਪਈ ਹੈ। ਜਗਰਾਉਂ ਤੋਂ ਨਕੋਦਰ ਰੋਡ ਦੇ ਵਿਚਕਾਰ ਇਹ ਟੋਲ ਪਲਾਜ਼ਾ ਪੈਂਦਾ, ਜਿੱਥੋਂ ਕਈ ਰਾਹਗੀਰ ਜਿਹੜੇ ਨੇ ਲੰਘਦੇ ਨੇ। ਜਿਹੜੀ ਮੋਗਾ ਜਗਰਾਉਂ ਵਾਲੀ ਬੈਲਟ ਹੈ, ਜਿਸ ਨੇ ਨਕੋਦਰ ਜਾਣਾ ਹੁੰਦਾ ਤਾਂ ਉਹ ਇਸੇ ਰਸਤੇ ਰਾਹੀਂ ਹੀ ਨਕੋਦਰ ਵੱਲ ਨੂੰ ਜਾਂਦਾ। ਬੇਟ ਦਾ ਏਰੀਆ ਵੀ ਇਸ ਦੇ ਵਿੱਚ ਆਉਂਦਾ ਤੇ ਇਹ ਟੋਲ ਪਲਾਜ਼ਾ ਹੁਣ ਸਰਕਾਰ ਬੰਦ ਕਰਨ ਜਾ ਰਹੀ ਹੈ। ਨੋਟਿਸ ਕੰਪਨੀ ਨੂੰ ਇਸ ਦਾ ਭੇਜ ਦਿੱਤਾ ਗਿਆ। ਸਰਕਾਰ ਨੇ ਜਦੋਂ ਦੀ ਸੱਤਾ ਦੇ ਵਿੱਚ ਆਈ ਹੈ ਆਮ ਆਦਮੀ ਪਾਰਟੀ ਦੀ ਸਰਕਾਰ, 18 ਟੋਲ ਪਲਾਜ਼ੇ ਕੁੱਲ ਜਿਹੜੇ ਨੇ ਪੰਜਾਬ ਦੇ ਵਿੱਚ ਹੁਣ ਤੱਕ ਬੰਦ ਕਰ ਦਿੱਤੇ ਹੋਏ ਨੇ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੇ ਨੇ। ਲੁਧਿਆਣਾ ਦੀ ਮਲੇਰਕੋਟਲਾ ਰੋਡ ਵਾਲਾ ਟੋਲ ਪਲਾਜ਼ਾ ਵੀ ਸਰਕਾਰ ਨੇ ਬੰਦ ਕਰਾਇਆ। ਮੁੱਲਾਪੁਰ ਤੋਂ ਸੁਧਾਰ ਜਾਣ ਵਾਲਾ ਟੋਲ ਪਲਾਜ਼ਾ ਪੰਜਾਬ ਸਰਕਾਰ ਨੇ ਬੰਦ ਕਰਾਇਆ। ਇਸੇ ਤਰੀਕੇ ਨਾਲ ਕੀਰਤਪੁਰ ਸਾਹਿਬ ਤੋਂ ਨੰਗਲ ਜਾ ਰਹੀ, ਊਨਾ ਜਾਣ ਵਾਲੀ ਰੋਡ ਤੇ ਜਿਹੜਾ ਟੋਲ ਪਲਾਜ਼ਾ ਸੀਗਾ, ਉਹ ਵੀ ਪੰਜਾਬ ਸਰਕਾਰ ਨੇ ਬੰਦ ਕਰਾਇਆ। ਇਸੇ ਤਰੀਕੇ ਨਾਲ ਇੱਕ ਇੱਕ ਕਰਕੇ ਕੁੱਲ 18 ਟੋਲ ਪਲਾਜ਼ੇ ਜਿਹੜੇ ਨੇ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਬੰਦ ਕਰਾਏ ਨੇ ਤੇ ਹੁਣ 19ਵੇਂ ਟੋਲ ਪਲਾਜ਼ੇ ਦੀ ਵਾਰੀ ਹੈ। ਨੋਟਿਸ ਸਰਕਾਰ ਨੇ ਭੇਜ ਦਿੱਤਾ। ਆਉਣ ਵਾਲੇ ਦਿਨਾਂ ਦੇ ਵਿੱਚ ਇੱਕ ਹੋਰ ਟੋਲ ਪਲਾਜ਼ੇ ਤੇ ਤਾਲਾ ਜਿਹੜਾ ਉਹ ਲੱਗਦਾ ਦਿਖਾਈ ਦੇਵੇਗਾ। ਤਾਂ ਹੋਰ ਅਪਡੇਟਸ ਲਈ ਸਾਡੇ ਨਾਲ ਜੁੜੇ ਰਹੋ। ਲੁਧਿਆਣਾ ਤੋਂ ਸਰਨਜੀਤ ਸਿੰਘ, Jan Hetaishi, ਧੰਨਵਾਦ।